ਸਤਿ ਸ੍ਰੀ ਅਕਾਲ, ਸਵਾਗਤ ਹੈ ਇੱਕ ਵਾਰੀ ਫੇਰ ਇੱਕ ਹੋਰ ਵੀਡੀਓ ਵਿੱਚ, ਜਿਹੜਾ ਕਿ ਅੱਜ ਆਪਾਂ ਇੱਕ ਨਵੇਂ ਦੇਸ਼ ਵਿੱਚ ਪਹੁੰਚੇ ਹਾਂ।
Ja, Vaduz. Ja. Was hast du jetzt? Nein, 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 kann ich nicht erlauben. Ja. Es gibt Reklamation. Ja. The bus driver fell asleep. Ja. <laughs> Ja. Ja, das trinkt sie. Oder das besser ist noch, das trinkt sie immer. Ja, nein, Coca-Cola. Coca-Cola trinkt sie, ja. Zero, ja. Ja, das trinkt sie auch. Ja, okay. Prima, also bis dann. Oder ein Whisky trinkt sie auch am Schluss. Das ist, glaube ich, gut. Ja, und ganz, ganz am Schluss nimmt sie einen Whisky raus. Ist gut, ja? Geheimtipp. Ja. Okay, bis dann. Tschüss, ciao, tschüss.
ਨਿੱਕਾ ਜਿਹਾ ਦੇਸ਼ ਹੈ ਇਹ ਅਤੇ ਇਹ Switzerland ਅਤੇ ਆਸਟਰੀਆ ਦੇ ਨਾਲ ਲੱਗਦਾ ਦੇਸ਼ ਹੈ ਇੱਕ। 40,000 ਇੱਥੋਂ ਦੀ ਵਸੋਂ ਆ ਇਸ ਕੰਟਰੀ ਦੀ। ਇਹਦਾ ਜਿਹੜਾ ਨਾਮ ਹੋਰ ਹੀ ਹੈ ਪੁੱਠਾ ਸਿੱਧਾ ਜਿਹਾ, ਉਹ ਆਪਾਂ ਇੱਥੇ ਲਿਖ ਦਾਂਗੇ, ਤੁਸੀਂ ਆਪਣੇ ਆਪ ਪੜ੍ਹ ਲਿਓ। ਅਤੇ ਯੂਰਪ ਦਾ ਇਹ ਕਾਫੀ ਅਮੀਰ ਦੇਸ਼ ਹੈ ਇਹ ਇੱਕ। 25 ਕਿਲੋਮੀਟਰ ਲੰਮਾ ਸਾਰਾ ਇਹ।
So this is the church here. To the right, it's a Roman Catholic church. 85% of the people living in Vaduz are Roman Catholics. Huh? It's also the seat of the Pope here, and to the right you see the seat of the government. Huh? So, la Casa di Gobierno. Huh? The older house is the upper house, but the more modern one is the lower house. And I can see the castle up there on the right hand side. So if the flag is up there, I see the flag, so they are in town. Huh? If the flag is not up there, out of town. Huh? So we move along on the right side. To the left is more business sections, huh? Shopping or banks. Huh? And here, this little bridge here. In the middle of the bridge you can take the best picture of the castle, even if it's raining. You can get a nice picture from here. Huh? Postal Museum, huh? It's under construction, and also the The tourist office. And here to the right is the art museum. The youngest son from the princely family is in charge of all the sculptures and the museums. This is brand new.
ਲੈ ਵੀ ਬੱਸ ਤੋਂ ਆਪਾਂ ਉਤਰ ਕੇ ਹੁਣ ਇਹਦੇ ਨਾਲ ਚੱਲ ਪਏ। ਇਹ ਆਪਾਂ ਨੂੰ ਲੈ ਕੇ ਜਾਂਦਾ ਇੱਥੋਂ ਦਾ ਜਿਹੜਾ ਟੂਰਿਸਟ ਵਿਭਾਗ ਆ, ਉਹਦਾ ਇੱਥੇ ਇੱਕ ਆਫਿਸ ਬਣਿਆ ਹੋਇਆ ਉੱਥੇ। ਇਹ ਪਾਸਪੋਰਟ 'ਤੇ ਮੋਹਰਾਂ ਵਗੈਰਾ ਜਿਹਨੇ ਲਵਾਉਣੀਆਂ ਲਵਾ ਲਓ, ਕੋਈ ਕੰਪਲਸਰੀ ਨਹੀਂ, ਤੁਹਾਡੀ ਮਰਜ਼ੀ ਆ। ਅਤੇ ਜਿਹਦੇ ਕੋਲ ਯੂਰਪ ਦਾ ਵੀਜ਼ਾ, ਉਹਨੂੰ ਵੀਜ਼ੇ ਵੂਜ਼ੇ ਦੀ ਇੱਥੇ ਕੋਈ ਲੋੜ ਨਹੀਂ ਅਤੇ ਸਾਰਿਆਂ ਦਾ welcome ਆ। ਦੇਖੋ ਬੰਦਾ ਕਿਵੇਂ ਕੁਰਸੀ 'ਤੇ ਬਿਠਾਇਆ, ਇੱਧਰ ਘੋੜਾ ਅਤੇ ਇਹੋ ਜਿਹੀਆਂ ਇੱਥੇ ਮੂਰਤੀਆਂ ਨੇ ਇਸ ਦੇਸ਼ ਵਿੱਚ ਬਣੀਆਂ ਹੋਈਆਂ ਨੇ ਜਿਹੜੀਆਂ, ਮੀਂਹ ਪਈ ਜਾਂਦਾ ਅਸਲ 'ਚ। ਅਤੇ ਆਹ ਦੇਖੋ, ਆਹ ਦਰੱਖਤ ਕਿਹੋ ਜਿਹੇ ਨੇ। ਅਤੇ ਦਰੱਖਤ ਆਪਾਂ ਸੜਕ 'ਤੇ ਵੀ ਦੇਖੇ ਸੀ, ਇਹਨਾਂ ਨੇ ਬਹੁਤ ਸਾਰੇ ਲਾਏ ਹੋਏ ਨੇ ਜਿਹੜੇ ਸੋਹਣੇ ਲੱਗਦੇ ਆ। ਅਤੇ ਛੋਟਾ ਜਿਹਾ ਦੇਸ਼ ਹੋਣ ਕਰਕੇ ਇਹਦਾ ਪ੍ਰਬੰਧ ਵੀ ਫਿਰ ਵਧੀਆ ਹੀ ਕੀਤਾ ਹੋਇਆ ਇਹਨਾਂ ਨੇ। ਇਹਦਾ ਦੇਸ਼ ਦਾ ਨਾਂ ਹੈ ਤਾਂ ਪੁੱਠਾ ਸਿੱਧਾ ਜਿਹਾ, ਪਰ ਇਹਨੂੰ ਜੇ ਆਪਾਂ ਪੜ੍ਹਦੇ ਹਾਂ ਤਾਂ Liechtenstein ਨਾਂ ਦਾ ਦੇਸ਼ ਹੈ ਇਹ। ਅਤੇ ਇਹਦੇ ਜਿਹੜੀ ਰਾਜਧਾਨੀ ਉਹਦਾ ਨਾਂ ਹੈਗਾ Vaduz ਅਤੇ ਇਹੋ ਜਿਹਾ ਇਹਦਾ ਨਾਂ ਗਾ। 25 ਕਿਲੋਮੀਟਰ ਲੰਮਾ ਗਾ ਇਹ ਸਾਰਾ, ਇੰਨੇ ਕੁ 'ਤੇ ਇਹਦੇ ਘੇਰੇ ਦੇ ਵਿੱਚ ਇਹ ਬਣਿਆ ਹੋਇਆ ਅਤੇ ਬਹੁਤ ਜਿਵੇਂ ਮਹਿੰਗਾ ਦੇਸ਼ ਆ। ਅਤੇ ਇਹਦੀ ਜਿਹੜੀ GDP ਕਹਿੰਦੇ ਆ, ਉਹ ਵੀ ਕਾਫੀ ਉੱਚੀ ਹੈ। ਅਤੇ ਬਾਕੀ ਆਹ ਜਿਹੜਾ ਆਪਾਂ ਦੇਖੀ ਜਾਂਦੇ ਹਾਂ, ਇਹਦੀਆਂ ਸਟਰੀਟਾਂ ਨੇ ਇਹ ਇਸ ਸ਼ਹਿਰ ਦੀਆਂ। ਅਤੇ ਲੋਕ ਆ ਦੇਖ ਲਓ ਮੀਂਹ 'ਚ ਵੀ ਭੱਜੇ ਫਿਰਦੇ ਨੇ। ਅਤੇ ਹੈਗਾ ਇਹ ਖੂਬਸੂਰਤ ਸੋਹਣਾ ਬਣਿਆ ਹੋਇਆ, ਕਿਉਂਕਿ ਛੋਟਾ ਦੇਸ਼ ਆ ਅਤੇ ਰਾਜੇ ਦਾ ਰਾਜ ਆ ਇੱਥੇ ਮੈਨੂੰ ਲੱਗਦਾ ਸ਼ਾਇਦ। ਇੱਧਰ ਉਹਦਾ ਰਾਜੇ ਦਾ ਘਰ ਵੀ ਹੈ ਇੱਥੇ ਅਤੇ ਉਹ ਵੀ ਕਾਫੀ ਉੱਚਾ ਗਾ, ਉਹ ਪਹਾੜੀ 'ਤੇ ਬਣਿਆ ਹੋਇਆ ਆ। ਘੋੜੇ ਘਾੜੇ ਵੀ ਇੱਥੇ ਬਹੁਤ ਬਣਾਏ ਹੋਏ ਨੇ ਬੁੱਤ ਜੀ ਇਹਨਾਂ ਨੇ ਘੋੜਿਆਂ ਦੇ। ਅਤੇ ਆਹ ਦੇਖੋ ਇਸ ਤਰ੍ਹਾਂ ਦਾ ਇਹੋ ਜਿਹਾ ਕੁਛ ਬਣਿਆ ਹੋਇਆ ਇੱਥੇ। ਬਾਕੀ ਦੁਕਾਨਾਂ ਦਕੂਨਾਂ ਵੀ ਹੈਗੀਆਂ ਨੇ। ਅਤੇ ਜਿਹੜੇ ਆਹ ਦੇਖੋ ਕੈਫੇ ਜੇ, ਆਹ ਰੈਸਟੋਰੈਂਟ ਜੇ, ਇਹ ਤਾਂ ਵਾਹਵਾ ਹੀ ਬਣਾਈ ਬੈਠੇ ਨੇ ਇਹ। ਅਤੇ ਆਹ ਮੂਰਤੀਆਂ ਦੇਖ ਲਓ, ਮੂਰਤੀਆਂ ਯੂਰਪ ਵਾਲਾ ਪ੍ਰਭਾਵ ਉਹੀ ਪੂਰਾ ਵੀ ਥਾਂ ਥਾਂ 'ਤੇ ਮੂਰਤੀਆਂ ਬਣਾਈ ਬੈਠੇ ਨੇ। ਅਤੇ ਇਹੋ ਜਿਹਾ ਹਿਸਾਬ ਕਿਤਾਬ ਆ। ਖਾਣ ਪੀਣ ਦੇ ਵੀ ਬਾਹਰ ਰੱਖ ਕੇ ਟੇਬਲ ਜੇ ਸ਼ੌਕੀਨ ਨੇ ਉਹਦੇ। ਅਤੇ ਬਾਕੀ ਦਰੱਖਤਾਂ ਨਾਲ ਇਹਨਾਂ ਨੂੰ ਵੀ ਪਿਆਰ ਬਹੁਤ ਆ, ਉਹ ਵੀ ਇਹ ਕਾਫੀ ਲਾਈ ਬੈਠੇ ਨੇ। ਅਤੇ ਇਹ ਇਹਦੀ ਰਾਜਧਾਨੀ ਹੋਣੀ ਆ, ਕਿਉਂਕਿ ਛੋਟਾ ਜਿਹਾ ਤਾਂ ਦੇਸ਼ ਆ। ਅਤੇ ਇੱਥੇ ਗੇੜੇ ਗੂੜੇ ਕੱਢ ਕੇ ਆਪਾਂ ਮੁੜ ਤੁਰ ਕੇ ਬੰਦਾ ਨਾ ਟੱਪ ਜੇ ਇਹ ਦੇਸ਼ ਤਾਂ, ਕੋਈ ਬਾਹਲਾ ਵੱਡਾ ਦੇਸ਼ ਨਹੀਂ ਹੈਗਾ ਜੇ ਲਾਈਏ ਤਾਂ। ਦਰੱਖਤ ਦੇਖੋ ਕਿੰਨਾ ਸੋਹਣਾ, ਉਹ ਸਾਹਮਣੇ ਆ ਜਿਹੜਾ ਬਹੁਤ ਪਿਆਰਾ ਦਰੱਖਤ ਆ। ਇਹ ਥੋੜ੍ਹੀ ਥੋੜ੍ਹੀ ਜਿਵੇਂ ਇੱਕੋ ਜਿਹੀ ਦੂਰੀ 'ਤੇ ਹੀ ਬਣਾਏ ਹੋਏ ਨੇ ਸਾਰੇ, ਲਾਏ ਹੋਏ ਨੇ। ਅਤੇ ਤੇ ਆਹ ਸਾਰਾ ਇਹ ਇੱਥੋਂ ਦਾ ਇਹ ਜਿਹੜਾ ਜਿਵੇਂ ਡਾਊਨ ਟਾਊਨ ਹੁੰਦਾ ਨਾ, ਉਵੇਂ ਬਣਿਆ ਹੋਇਆ ਇੱਕ ਥਾਂ ਜਿਹਾ ਇਹ।
ਕਿੱਥੇ ਸੀ ਯਾਰ? ਇੱਧਰ ਕੀ?
ਤੇ ਇਹ ਸਾਰੇ ਸਟੋਰ ਨੇ ਇੱਥੇ। ਆਹ ਸਾਈਡ ਲੈ ਸਾਈਕਲ ਵੀ ਚੱਲਦੇ ਆ ਵੀ ਇੱਥੇ। ਆਹ ਦੇਖੋ, ਇੱਧਰ ਨੂੰ ਉੱਤੇ ਨੂੰ ਜਾਂਦੇ ਆ, ਇੱਧਰੋਂ ਆਏ ਨੇ ਲੋਕ, ਜਿੱਧਰੋਂ ਇੱਧਰ ਨੂੰ ਗਿਆ ਸਾਈਕਲ ਉਹ ਵੀ।
ਇੱਧਰ ਦੇਖਦੇ ਜਾ।
ਤੇ ਇਹੋ ਜਿਹੇ ਰਾਹ ਨੇ ਇੱਥੇ ਨਿੱਕੇ ਜਿਹੇ ਦੇਸ਼ ਦੇ।
World of watch.
ਨਿੱਕਾ ਜਿਹਾ ਦੇਸ਼ ਹੈ, ਕਿੰਨਾ ਸੋਹਣਾ ਲੱਗਦਾ ਇਹ। 40,000 ਬੰਦਾ ਇਹ, GDP ਇਹਨਾਂ ਦੀ ਪੂਰੀ ਸਿਖਰਾਂ 'ਤੇ ਆ ਅਤੇ ਲੋਕਾਂ ਦੇ ਨਜ਼ਾਰੇ ਨੇ ਐਸਾ। ਬਹੁਤਾ ਇਹਨਾਂ ਦਾ ਕੰਮ ਕਾਰ ਮੈਨੂੰ ਲੱਗਦਾ ਸਾਰਾ ਟੂਰਿਸਟ ਹੀ ਆ ਜਿਹੜੇ ਆਉਂਦੇ ਆ ਇੱਥੇ। ਅਤੇ ਉਹ ਜਿਹੜੀ ਇਹ ਮੋਹਰ ਜਿਹੀ ਲਾਉਂਦੇ ਆ, ਉਹਦੇ ਇਹ 3 ਰੁਪਈਏ ਲੈਂਦੇ ਨੇ Switzerland ਵਾਲੇ। ਉਹ ਜਿਹੜੇ ਹੁੰਦੇ ਆ ਇਹਨਾਂ ਦੀ ਕਰੰਸੀ Switzerland ਵਾਲੀ, ਉਹਦੇ ਤਿੰਨ, ਉਹ ਤਿੰਨ ਲੈਂਦੇ ਆ ਮੋਹਰ ਲਾਉਣ ਦੇ। ਉਹ ਤੁਹਾਡੀ ਮਰਜ਼ੀ ਆ ਤੁਸੀਂ ਲਵਾਉਣੇ ਆ ਜਾਂ ਨਹੀਂ ਲਵਾਉਣੇ। ਅਤੇ ਬਾਕੀ ਜਿਹੜਾ ਇਹ ਸ਼ਹਿਰ ਆ ਜਾਂ ਦੇਸ਼ ਆ, ਉਹ ਇਹੋ ਜਿਹਾ ਦਿਖਦਾ। ਅਤੇ ਸਨੋ ਵੀ ਪੈਂਦੀ ਹੈ ਇੱਥੇ ਸਿਆਲਾਂ ਦੇ ਵਿੱਚ, ਅਤੇ ਆਹ ਹੁਣ ਤਾਂ ਮੀਂਹ ਪਈ ਜਾਂਦਾ ਸਤੰਬਰ ਦੇ ਮਹੀਨੇ 'ਚ, ਪਰ ਬਹੁਤ ਸੋਹਣਾ ਪਿਆਰਾ ਮੌਸਮ ਬਣਿਆ ਹੋਇਆ ਇੱਥੇ।
ਬਿਲਡਿੰਗ
ਅਤੇ ਦੁਕਾਨਾਂ ਨੇ ਆਹ ਸਾਈਡਾਂ 'ਤੇ, ਦੋਨਾਂ ਸਾਈਡਾਂ 'ਤੇ, ਅਤੇ ਉਹ ਤੱਕ ਪੂਰਾ ਜਿਵੇਂ ਭਰਿਆ ਪਿਆ, ਗੱਡੀਆਂ ਕਾਰਾਂ ਸਾਰਾ ਕੁਛ ਖੜ੍ਹਿਆ ਇੱਥੇ। ਇਹਨਾਂ ਲੋਕਾਂ ਕੋਲੇ ਸਾਰੀ ਸੁੱਖ ਸਹੂਲਤ ਆ ਅਤੇ ਵਧੀਆ ਵਿਕਸਿਤ ਦੇਸ਼ ਹੈ ਇੱਕ ਇਹ ਪੂਰਾ ਘੈਂਟ।
ਛੋਟਾ ਜਿਹਾ ਸ਼ਹਿਰ ਆ ਇਹ, ਸ਼ਹਿਰ ਨਹੀਂ ਦੇਸ਼, ਨਿੱਕਾ ਜਿਹਾ, ਛੋਟੇ ਦੇਸ਼ਾਂ ਚ ਆਉਂਦਾ ਜਾਣੀ ਐਂ ਕਹਿ ਸਕਦੇ ਆਪਾਂ।
ਉਹ ਸਾਹਮਣੇ ਇਹਨਾਂ ਦੀ ਇਹ ਮੇਨ ਰੋਡ ਆ, ਇੱਧਰ ਨੂੰ ਆਪਾਂ ਹੁਣ ਜਾਂਦੇ ਹਾਂ ਅਤੇ ਦੇਖਦੇ ਹਾਂ ਇੱਥੇ ਕੀ ਹਿਸਾਬ ਕਿਤਾਬ ਆ। ਅਤੇ ਭੀੜ ਭੜੱਕਾ ਇੱਥੇ ਕਾਫੀ ਲੱਗਦਾ, ਕਿਉਂਕਿ ਸਾਈਕਲ ਵੀ ਵਿਕੀ ਜਾਂਦੇ ਆ, ਗੱਡੀਆਂ ਕਾਫੀ ਚੱਲਦੀਆਂ ਨੇ ਇੱਥੇ, ਟਰੱਕ, ਗੱਡੀਆਂ ਸਾਰਾ ਕੁਛ ਇੱਥੇ ਪੂਰੀ ਵੱਡੀ ਪੱਧਰ 'ਤੇ ਚੱਲੀ ਜਾਂਦਾ। ਅਤੇ ਜਾਣੀ ਇੱਕ ਭੀੜ ਭੜੱਕਾ, ਛੋਟਾ ਦੇਸ਼ ਹੋਣ ਕਰਕੇ ਲੋਕ 40,000 ਰਹਿੰਦੇ ਇੰਨੇ ਕੁ ਥਾਂ 'ਚ, ਅਤੇ ਕਾਫੀ ਭੀੜ ਭੜੱਕਾ।
ਇੱਥੇ ਟੂਟੀਆਂ ਲਾਈਆਂ ਪਈਆਂ ਨੇ ਉੱਤੋਂ ਦਾ, ਉੱਤੇ ਮੀਂਹ ਪਈ ਜਾਂਦਾ। ਆਹ ਕੌਣ ਪਿਆ ਹੋਇਆ? ਭੀਮ ਦਾ ਮੁੰਡਾ ਪਤਾ ਨਹੀਂ ਕਿਹਦਾ। ਲੈ ਦੇਖ ਲਓ ਸਟੈਚੂ।
ਇਹਦਾ ਵੀ ਕੋਈ ਇਤਿਹਾਸ ਹੋਣਾ, ਹੁਣ ਆਪਾਂ ਨੂੰ ਤਾਂ ਪਤਾ ਨਹੀਂ ਇਹਦੇ ਬਾਰੇ ਕਿਉਂ ਬਣਾਇਆ ਇਹ, ਅਤੇ ਪੂਰਾ ਵੱਡਾ ਬਣਾਇਆ ਹੋਇਆ ਸੀ। ਅਤੇ ਆਹ ਜਿਵੇਂ ਆਪਾਂ ਪਹਿਲਾਂ ਹੀ ਦੱਸਿਆ ਸੀ, ਮੀਂਹ ਦੇ ਵਿੱਚ ਫੁਹਾਰੇ ਚੱਲੀ ਜਾਂਦੇ ਆ। ਅਤੇ ਹੁਣ ਆਪਾਂ ਇੱਧਰ ਨੂੰ ਜਾ ਕੇ ਦੇਖਦੇ ਹਾਂ। ਅਤੇ ਆਹ ਲਿਖਿਆ ਲੁਖਿਆ ਆਪਾਂ ਨੂੰ ਸਮਝ ਨਹੀਂ ਲੱਗਦਾ ਕੀ ਲਿਖਿਆ ਹੋਇਆ, ਅਤੇ ਇਹਨਾਂ ਨੇ ਆਪਦੀ ਭਾਸ਼ਾ ਭੂਸ਼ਾ 'ਚ ਲਿਖਿਆ ਹੋਇਆ। ਜਿੱਧਰ ਉਹ ਚਰਚ ਕਹਿੰਦਾ ਸੀ ਨਾ ਉਦੋਂ ਆਪਾਂ ਨੂੰ ਬੱਸ 'ਚ ਬੈਠਾ, ਉੱਧਰ ਨੂੰ ਚੱਲਦੇ ਹਾਂ, ਉੱਧਰ ਜਾ ਕੇ ਦੇਖਦੇ ਹਾਂ ਕੀ ਆ।
ਤੇ ਆਹ ਸਟਰੀਟ ਜੀ ਬਹੁਤ ਸੋਹਣੀ ਬਣੀ ਹੋਈ ਹੈ। ਇੱਥੇ ਮੈਨੂੰ ਲੱਗਦਾ ਗੱਡੀਆਂ ਨਹੀਂ ਇੰਨੀਆਂ ਆਉਂਦੀਆਂ, ਇਹ ਸਾਰਾ ਤੁਰਨ ਵਾਲਾ ਜਾਂ ਵਾਸਤੇ ਬਣਿਆ ਹੋਇਆ। ਤੇ ਜਿਹੜੇ ਆਹ ਗਮਲੇ ਜਿਹੇ ਨੇ, ਇਹ ਵੀ ਸਾਈਡਾਂ 'ਤੇ ਰੱਖੇ ਹੋਏ ਨੇ ਇਹਨਾਂ ਨੇ, ਦਰਖਤ ਘੱਟ ਨੇ। ਇੱਧਰ ਕੰਸਟਰਕਸ਼ਨ ਚੱਲੀ ਜਾਂਦੀ ਆ ਤੇ ਉਹਨੂੰ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਕਵਰ ਕੀਤਾ ਹੋਇਆ। ਤੇ ਜਦੋਂ ਅਗਲੀ ਵਾਰ ਕਦੇ ਆਵਾਂਗੇ, ਉਦੋਂ ਨੂੰ ਆਹ ਸਾਰਾ ਤਿਆਰ ਹੋ ਗਿਆ ਹੋਣਾ। ਤੇ ਬੁੱਤ ਬੱਤ ਜੇ ਇਹਨਾਂ ਦੇ ਇਹੋ ਜਿਹੇ ਥਾਂ ਥਾਂ ਦੇ ਉੱਤੇ ਬਣਾਈ ਹੋਏ ਨੇ, ਜਿਵੇਂ ਆਪਾਂ ਦੇਖੀ ਜਾਂਦੇ ਹਾਂ, ਰਾਹ 'ਚ ਆਉਂਦੇ ਜਾਂਦੇ ਰਹਿੰਦੇ ਨੇ। ਤੇ ਛਤਰੀਆਂ ਚੱਕੀਆਂ ਹੋਈਆਂ ਨੇ ਲੋਕਾਂ ਨੇ, ਆਪਣੇ ਕੋਲੇ ਵੀ ਹੈਗੀ। ਤੇ ਇੱਧਰ ਨੂੰ ਵੀ ਕਹਿੰਦਾ ਸੀਗਾ ਉਹ ਆਉਣ ਨੂੰ, ਤੇ ਇੱਧਰ ਹੀ ਆਪਾਂ ਜਾਂਦੇ ਹਾਂ, ਦੇਖਦੇ ਹਾਂ ਕੀ ਉੱਧਰਲੀ ਸਾਈਡ। ਸਹੀ ਥਾਂ ਦੇ ਉੱਤੇ ਸਹੀ ਦਰਖਤ ਇਹਨਾਂ ਨੇ ਲਾਇਆ ਹੋਇਆ, ਐਂ ਊਂ ਹੀ ਨਹੀਂ ਹੈਗਾ। ਤੇ ਆਹ ਆਪਣੇ ਮਗਰ ਕੋਈ ਇਹ ਜਿਹੜੀ ਬਿਲਡਿੰਗ ਜਿਹੀ ਬਣੀ ਜਾਂਦੀ ਹੈ, ਉਹ ਆ ਗਈ। ਤੇ ਬਾਕੀ ਆਪਾਂ ਇੱਥੇ ਦੇਖਦੇ ਹਾਂ ਜਾ ਕੇ ਕਿੱਥੇ ਕੀ ਦੀਂਹਦਾ। ਇਹ ਜਿਹੜਾ ਰਾਜੇ ਦਾ ਘਰ ਜਿਹਾ, ਉਹ ਵੀ ਇੱਥੋਂ ਕਿਤੇ ਦੀਂਹਦਾ, ਉਹ ਦੱਸਦਾ ਸੀਗਾ, ਉਹ ਵੀ ਆਪਾਂ ਨੂੰ ਪੁੱਛ ਕੇ ਤੁਹਾਨੂੰ ਦਿਖਾਉਣੇ ਆ। ਆਹ ਪੋਸਟ ਆਫਿਸ ਲੱਗਦਾ ਇੱਥੇ ਨੇੜੇ ਤੇੜੇ, ਆਹ ਸਟੈਂਪਾਂ ਨੇ ਇਹਨਾਂ ਦੀਆਂ। ਤੇ ਇੱਧਰਲੀ ਸਾਈਡ ਦੇ ਉੱਤੇ ਪੋਸਟ ਆਫਿਸ ਬਣਿਆ ਹੋਇਆ ਆਹ ਸਾਹਮਣੇ ਆਹ। ਤੇ ਇੱਥੇ ਉਹ ਲੈ ਖੜਾ ਆਪਣਾ ਗਾਈਡ, ਦੇਖਦੇ ਹਾਂ ਇਹਨੂੰ ਕੀ ਕਹਿਣਾ।
ਦੇਖ ਲਓ ਵੀ ਕੀ ਬਣਾਇਆ ਹੋਇਆ, ਆਹ ਕੀ ਬਣਾਇਆ ਹੋਇਆ ਦੱਸੋ। ਇੱਥੋਂ ਕੈਸਲ ਦੀ ਇਹ ਰਾਜੇ ਦਾ ਜਿਹੜਾ ਇੱਥੋਂ ਦਾ ਉਹਦਾ ਘਰ ਆ ਆਹ, ਜਿੱਥੋਂ ਸਾਰਿਆਂ ਨੂੰ ਦੇਖਦਾ। ਆਹ ਦੇਖੋ, ਇਹ ਆ ਇਹਨੂੰ ਰਾਹ ਰੂਹ ਦਾ ਇੱਥੇ। ਚਲੋ ਇੱਥੋਂ ਦੀਂਹਦੀ ਆ ਇਹ ਫੋਟੋ, ਇੱਥੇ ਹੀ ਕਰ ਸਕਦੇ ਹਾਂ ਇਹਨੂੰ ਆਪਾਂ। ਦੇਖ ਲਓ, ਉਹ ਰਾਜੇ ਦਾ ਮਹਿਲ।
ਆਪਾਂ ਪਹੁੰਚ ਗਏ ਉਸੇ ਪੁਲ 'ਤੇ ਜਿਹੜਾ ਆਪਾਂ ਨੂੰ ਉਹਨੇ ਬੱਸ ਦੇ ਉੱਤੇ ਜਦੋਂ ਬੈਠੇ ਸੀਗੇ ਉਦੋਂ ਦੱਸਿਆ ਸੀਗਾ। ਤੇ ਇੱਥੋਂ ਉਹ ਰਾਜੇ ਦਾ ਜਿਹੜਾ ਘਰ ਆ, ਉਹ ਪੂਰਾ ਵਧੀਆ ਦੀਂਹਦਾ। ਤੇ ਆਹ ਤਾਂ ਬਿਲਡਿੰਗਾਂ ਨੇ ਖੈਰ ਇੱਥੇ ਸ਼ਹਿਰ ਦੀਆਂ, ਰਾਜੇ ਦਾ ਉਹ ਜਿਹੜਾ ਘਰ ਆ ਉਹ ਸੀਗਾ ਆਹ ਉੱਪਰ, ਉਹ ਦੀਂਹਦਾ ਘਰ ਕਾਫੀ ਵਧੀਆ ਤਰੀਕੇ ਨਾਲ। ਇਹ ਆ ਮਹਿਲ ਇੱਥੋਂ ਦੇ ਰਾਜੇ ਦਾ, ਜਿਹੜਾ ਪੂਰਾ ਸੋਹਣਾ ਦੀਂਹਦਾ ਇੱਥੋਂ। ਤੇ ਬਾਕੀ ਆਹ ਸਟਰੀਟ ਆ ਇੱਥੋਂ ਦੀ ਜਿਹੜੀ ਮੇਨ ਇਹਨਾਂ ਦੀ ਦੇਸ਼ ਦੀ ਮੇਨ ਸਟਰੀਟ ਆ। ਤੇ ਇੱਥੇ ਗੱਡੀਆਂ ਗੁੱਡੀਆਂ ਮੈਂ ਵਾਹਵਾ ਦੇਖੀਆਂ ਨੇ, ਜਿਵੇਂ ਭੀੜ ਭੜੱਕਾ ਵੀ ਦੇਖਿਆ। ਤੇ ਪਹਾੜੀ ਦੇ ਉੱਤੇ ਘਰ ਆ ਰਾਜੇ ਦਾ, ਜਿਹੜਾ ਆਪਾਂ ਨੇ ਦੇਖਿਆ ਸੀਗਾ। ਤੇ ਇੱਥੋਂ ਚਾਰ ਚੁਫੇਰੇ ਬਹੁਤ ਸੋਹਣਾ ਵਿਊ ਆਉਂਦਾ ਤੇ ਦੇਖਣ ਨੂੰ ਆਸੇ ਪਾਸੇ ਚਾਰ ਚੁਫੇਰੇ ਇਸ ਦੇਸ਼ ਦਾ ਜਿਵੇਂ ਅਸਲੀ ਉਹ ਦੇਖਣ ਵਾਸਤੇ, ਝਾਕਾ ਲੈਣ ਵਾਸਤੇ ਇਹ ਵਧੀਆ ਥਾਂ ਬਣੀ ਹੋਈ ਆ ਤੇ ਘੈਂਟ ਆ।
ਇੱਧਰ ਆ ਜਾ ਆਹ ਲਾਇਬ੍ਰੇਰੀ ਆ ਵੀ ਇਹਨਾਂ ਦੀ ਨਿੱਕੀ ਜਿਹੀ ਬਣਾਈ ਹੋਈ। ਤੇ ਬਾਕੀ ਆਪਾਂ ਇੱਧਰ ਜਿਵੇਂ ਗੇੜਾ ਕੱਢ ਹੀ ਆਏ ਸੀ, ਇੱਕ ਵਾਰੀ ਫੇਰ ਦਿਖਾ ਲਿਆਉਂਦੇ ਜੇ ਤੁਹਾਨੂੰ ਤਾਂ। ਆਹ ਜਿਹੜਾ ਪੁਲ ਜਿਹਾ, ਇੱਥੋਂ ਫੋਟੋ ਕਹਿੰਦੇ ਵਧੀਆ ਆਉਂਦੀ ਜਾਂਦੀ ਆ, ਉਹ ਫੋਟੋ ਖਿੱਚ ਲਈ। ਉਹ ਜਿਹੜਾ ਸਾਹਮਣੇ ਪਹਾੜ ਦਿੰਦਾ ਉਹ ਆਪਣੇ ਇਹਦਾ ਗਾ, ਕੀ ਇਹਦਾ ਨਾਂ, Switzerland ਦਾ ਮੈਨੂੰ ਲੱਗਦਾ, ਬਾਕੀ ਮੈਨੂੰ ਬੜਾ ਪਤਾ ਨਹੀਂ, ਮੈਨੂੰ ਲੱਗਦਾ Switzerland ਦਾ ਪਹਾੜ ਆ। ਤੇ ਆਹ ਜਿਹੜੀ ਸਟਰੀਟ ਮੇਨ ਇਹਨਾਂ ਦੀ ਉਹ ਹੈਗੀ ਇੱਥੇ। ਇੱਥੋਂ ਆਹ ਕੈਸਲ ਜੀ ਦਿੰਦੀ ਆ ਇੱਕ, ਆਹ ਜਿਹੜੀ ਦੇਖੀ ਜਾਂਦੇ ਹੋ ਤੁਸੀਂ। ਇੱਧਰੋਂ ਆਈ ਸੀ ਮੈਨੂੰ ਤਾਂ ਇੱਧਰ ਆ। ਐਵੇਂ ਦਾ ਹਿਸਾਬ ਕਿਤਾਬ ਆ। ਲਓ ਜੀ, ਇੱਕ ਵਾਰੀ ਫੇਰ ਰਾਜੇ ਦਾ ਮਹਿਲ।
ਹਾਂ, ਇਹਨਾਂ ਦੀ ਇੱਕ ਕੋਈ ਸਰਕਾਰੀ ਇਮਾਰਤ ਆ, ਕੀ ਆ ਹੁਣ ਇਹ ਹੁਣ ਆਪਾਂ ਨੂੰ ਬਾਹਲਾ ਪਤਾ ਨਹੀਂ, ਮੇ ਵੀ ਪੁਲਿਸ ਡਿਪਾਰਟਮੈਂਟ ਹੋਣਾ। ਅਤੇ ਇਹ ਅੱਡ ਦੀ ਯੂਨੀਕ ਜਿਹੀ ਜਿਵੇਂ ਇੱਥੇ ਜਿਹੜੀ ਬਿਲਡਿੰਗ ਆ ਉਹ ਦਿਖਾਈ ਦਿੰਦੀ ਸੀਗੀ, ਤਾਂ ਕਰਕੇ ਆਪਾਂ ਇਹਦੇ ਕੋਲੇ ਆ ਗਏ। ਅਤੇ ਦੇਖੋ ਕਿੰਨੀ ਘੈਂਟ ਬਣੀ ਹੋਈ ਆ, ਬਾਹਲੀ ਸੋਹਣੀ ਬਣੀ ਹੋਈ ਆ, ਜਿੰਨੀ ਵੀ ਆਪਾਂ ਕਹਿ ਸਕੀਏ। ਅਤੇ ਮਗਰ ਐਂਬੂਲੈਂਸਾਂ, ਹੋਸਪਿਟਲ ਵੀ ਨੇੜੇ ਹੀ ਹੋਣਾ। ਅਤੇ ਆਹ ਇਹੋ ਜਿਹਾ ਕੁਛ ਇੱਥੇ ਬਣਿਆ ਹੋਇਆ। ਇਹ ਬਿਲਡਿੰਗ ਜੀ ਬਹੁਤ ਸੋਹਣੀ ਸੀਗੀ, ਆਪਦਾ ਧਿਆਨ ਖਿੱਚਦੀ ਆ ਸਾਰਿਆਂ ਦਾ ਆਪਦੇ ਵੱਲ, ਤਾਂ ਕਰਕੇ ਆਪਾਂ ਹੀ ਪਹੁੰਚ ਗਏ। ਅਤੇ ਬਾਕੀ ਇਹਦੀ ਹੋਰ ਜਾਣਕਾਰੀ ਹੈ ਜਿਹੜੀ ਉਹ ਤੁਸੀਂ ਨੈੱਟ ਤੋਂ ਵੀ ਦੇਖ ਸਕਦੇ ਹੋ।
1699 ਚ ਕਹਿੰਦੇ ਇਹ ਦੇਸ਼ ਬਣਿਆ ਤੇ ਸੀਗਾ 350 ਸਾਲ ਪੁਰਾਣਾ, 325 ਤੀਹ ਸਾਲ।
ਇਹ ਪਤਾ ਨਹੀਂ ਕੀ ਆ ਆਹ ਬਿਲਡਿੰਗ ਜੀ, ਇੱਧਰਲੀ ਸਾਈਡ ਦੇ ਉੱਤੇ ਆਹ ਥੋੜ੍ਹੀਆਂ ਥੋੜ੍ਹੀਆਂ ਦੂਰੀ 'ਤੇ ਆਹ ਜਿਹੜੀਆਂ ਕੰਧਾਂ ਜਿਹੀਆਂ ਕੱਢੀਆਂ ਹੋਈਆਂ ਨੇ, ਨਾ ਤਾਂ ਇਹਦਾ ਕੁਛ ਪਤਾ ਲੱਗਦਾ ਵੀ ਕੀ ਹਿਸਾਬ ਕਿਤਾਬ ਆ। ਅਤੇ ਚਲੋ ਆਪਣੇ ਵਾਲਾ ਹਿਸਾਬ ਕਿਤਾਬ ਲੈ ਕੇ ਵੀ ਕਰਨਾ ਕੀ ਹੈ। ਅਤੇ ਉਹ ਸਾਹਮਣੇ ਇੱਕ ਆਹ ਦੇਖੋ ਇੱਧਰਲੀ ਸਾਈਡ ਦੇ ਉੱਤੇ ਆਹ ਬੈਠਣ ਬੂਠਣ ਨੂੰ ਬਣੇ ਹੋਏ ਨੇ ਪਾਰਕ ਜਿਹੇ, ਕੰਧਾਂ ਜਿਹੀਆਂ ਛੋਟੀਆਂ ਨੇ, ਉਹ ਮੂਰਤੀਆਂ ਬਣੀਆਂ ਹੋਈਆਂ ਨੇ। ਆਹ ਦੇਖ, ਇਹਨਾਂ ਦੀਆਂ ਆਪਦਾ ਕੋਈ ਹਿਸਾਬ ਕਿਤਾਬ ਆ ਮੂਰਤੀਆਂ ਦਾ। ਅਤੇ ਅੰਗਰੇਜ਼ੀ ਇਹਨਾਂ ਦੀ ਸਮਝ ਨਹੀਂ ਆਉਂਦੀ ਬਹੁਤੀ ਆਪਾਂ ਨੂੰ, ਕਿਉਂਕਿ ਲਿਖਦੇ ਅੰਗਰੇਜ਼ੀ 'ਚ ਨੇ ਲਿਖਦੇ, ਪਰ ਇਹ ਆਪਦੀ ਭਾਸ਼ਾ ਨੇ। ਅਤੇ ਆਹ ਬਣੀਆਂ ਹੋਈਆਂ ਨੇ ਪੌੜੀਆਂ ਹੇਠਾਂ ਤੱਕ ਜਾਣ ਨੂੰ, ਉਹ ਮੇਨ ਸੜਕ ਤੱਕ, ਉੱਥੇ ਤੱਕ ਜਾ ਕੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ।
ਪੌੜੀਆਂ ਬਣਾਈਆਂ ਹੋਈਆਂ।
ਗੱਡੀਆਂ ਬਹੁਤ ਚੱਲਦੀਆਂ ਨੇ ਇੱਥੇ, ਉਹ ਮੋਟਰਸਾਈਕਲ ਸਕੂਟਰ ਵੀ ਚੱਲੀ ਜਾਂਦੇ ਹੁਣ ਤਾਂ। ਅਤੇ ਸੋਹਣਾ ਦੇਸ਼ ਹੈ ਬਹੁਤ ਵਧੀਆ, ਨਿੱਕਾ ਜਿਹਾ ਦੇਸ਼ ਦੇਖਣ ਯੋਗ ਇੱਕ ਵਾਰੀ ਜੇ ਮੌਕਾ ਮਿਲੇ ਤਾਂ। ਆਹ ਮਗਰਲੀਆਂ ਪੌੜੀਆਂ, ਇਹਨਾਂ ਦਾ ਪਤਾ ਹੀ ਨਹੀਂ ਸੀ ਲੱਗਦਾ ਰੰਗ ਕਰਕੇ। ਉਹ ਸਾਹਮਣੇ ਉਹ ਆ ਗਿਆ ਪੁਲ ਜਿਹਾ, ਜਿਹਦੇ ਉੱਤੇ ਖੜ੍ਹ ਕੇ ਆਪਣੇ ਫੋਟੋਆਂ ਖਿੱਚੀਆਂ ਸੀਗੀਆਂ, ਉਹੀ ਪੁਲ ਆ ਇਹ। ਹਾਂ ਤੇ ਇੱਥੇ ਇਹਨਾਂ ਨੇ ਆਹ ਗਰੀਨ ਜੇ ਕਿੰਨਾ ਕੁ ਸੋਹਣਾ ਲੱਗਦਾ ਇਹ ਵੀ, ਪੂਰਾ ਵਧੀਆ ਸੋਹਣਾ ਬਣਾਇਆ ਹੋਇਆ ਸਾਰਾ ਦੇਸ਼ ਇਹਨਾਂ ਨੇ। Switzerland ਕਰਕੇ ਇਹ ਦੇਸ਼ 'ਚ ਵੀ ਟੂਰਿਸਟ ਆ ਜਾਂਦੇ ਨੇ, ਕਿਉਂਕਿ ਉੱਥੋਂ ਟੂਰ ਆਉਂਦੇ ਆ।
ਜ਼ਿਊਰਿਕ ਤੋਂ ਜਿਹੜਾ Switzerland ਦਾ ਸਿਟੀ ਆ, ਉਹਦੇ ਤੋਂ ਇਹ ਦੇਸ਼ ਲਗਭਗ 110 ਕਿਲੋਮੀਟਰ ਆ ਅਤੇ ਕੋਈ ਬਹੁਤਾ ਦੂਰ ਨਹੀਂ ਹੈਗਾ। ਜੇ ਆਪਾਂ ਕੈਨੇਡਾ ਵਰਗੇ ਦੇਸ਼ ਨਾਲ ਦਾ ਦੇਖੀਏ ਤਾਂ ਇੰਨੀ ਇੰਨੀ ਦੂਰ ਤਾਂ ਸ਼ਹਿਰ ਨੇ ਤਾਂ, ਕਿਉਂਕਿ ਐਬਸਫੋਰਡ ਤੋਂ Vancouver ਲਗਭਗ 70 ਕਿਲੋਮੀਟਰ ਹੋਣਾ ਅਤੇ ਨੇੜੇ ਨੇੜੇ ਦੇਸ਼ ਨੇ ਇਹ ਸਾਰੇ, ਛੋਟੇ ਨੇ ਪਰ ਆਬਾਦੀ ਵੱਧ ਹੈ ਇਹਨਾਂ ਦੀ। ਇਸ ਛੋਟੇ ਜਿਹੇ ਦੇਸ਼ ਨੂੰ ਬਸ ਆਪਾਂ ਇੰਨਾ ਕੁ ਦੇਖਿਆ ਅਤੇ ਇੱਥੇ ਕੁਛ ਬਹੁਤਾ ਹੈ ਵੀ ਹੈ ਨਹੀਂ ਗਾ। ਬਸ ਇੱਕ ਇਹ ਆ ਵੀ ਆਪਾਂ ਇੱਕ ਵੱਖਰੇ ਦੇਸ਼ ਵਿੱਚ ਆ ਗਏ। ਅਤੇ ਬਾਕੀ ਆਸ ਕਰਦੇ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਊ, ਚੰਗੀ ਲੱਗੀ ਹੋਊ। ਦੇਖਦੇ ਰਹੋ, ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ। ਅਤੇ ਲਾਸਟ ਦੇ ਵਿੱਚ ਆਪਾਂ ਜਿੰਨੀਆਂ ਕੁ ਫੋਟੋਆਂ ਆਪਾਂ ਨੂੰ ਵਧੀਆ ਲੱਗੀਆਂ, ਜਿਹੜੀਆਂ ਆਪਾਂ ਇੱਥੇ ਖਿੱਚੀਆਂ ਸੀਗੀਆਂ, ਉਹ ਨਾਲ ਇਹਦੇ ਐਂਡ ਦੇ ਉੱਤੇ ਅਟੈਚ ਕਰ ਦਿੰਦੇ ਹਾਂ। ਅਤੇ ਜੇ ਜੀਅ ਕਰਿਆ ਤਾਂ ਇਹ ਵੀ ਦੇਖ ਲਿਓ, ਹੋ ਸਕਦਾ ਤੁਹਾਨੂੰ ਇਹ ਵੀ ਵਧੀਆ ਲੱਗਣ। ਅਤੇ ਇੱਥੇ ਆਉਣ ਦਾ ਸਭ ਤੋਂ ਨੇੜੇ ਵਾਲਾ ਤਰੀਕਾ ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ, ਜ਼ਿਊਰਿਕ ਤੋਂ ਇਹ ਸਾਰਾ 110 ਕਿਲੋਮੀਟਰ ਆ। ਜੇ ਤੁਸੀਂ ਇੱਕ ਤੋਂ ਵੱਧ ਜਾਣੇ ਹੋ ਤਾਂ ਗੱਡੀ ਰੈਂਟ 'ਤੇ ਲੈ ਲਓ, ਨਹੀਂ ਫਿਰ ਜੇ ਇਕੱਲੇ ਜਾਣੇ ਹੋ ਤਾਂ ਇੱਥੋਂ ਟੂਰ ਮਿਲ ਜਾਂਦੇ ਆ ਜ਼ਿਊਰਿਕ ਤੋਂ, ਉਹ ਟੂਰ ਲਓ ਅਤੇ ਮੌਜ ਨਾਲ ਆਓ ਅਤੇ ਦੇਖੋ, ਦੇਖ ਕੇ ਜਾਓ। ਬਾਕੀ ਦੇਖਦੇ ਰਹੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਨਾਲ। ਧੰਨਵਾਦ, ਸ਼ੁਕਰੀਆ।